ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਬ੍ਰੋਧੀ ਇਹ ਦੱਸੋ ਪਹਿਲਾਂ ਮੈਨੂੰ ਨਹੀਂ ਅਸਤਿਜ ਸਾਹ ਕੋਰਵਾ ਤੇ ਸੀ ਕਿ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਤਰੇ ਬੰਦ ਕਰਨ ਦੇ ਬੰਦਾ ਦਿਓ ਤੁਸੀਂ ਬਸ ਪੂਰੇ ਗ੍ਰਹਿ ਮੰਤਰਾਲੇ ਨੇ ਮੈਨੂੰ ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ ਬਾਈ ਬਲਸ ਉਹ ਜ਼ਬਰਦਸਤੀ ਰੋਕਿਆ ਜਾ ਰਿਹਾ ਅੱਜ ਆਰੇ ਦਾਖਲਾ ਤੇ ਕੋ ਮਜ਼ੇ ਨਾ ਅਗਬਰ ਪਰਵਾ ਮੈਨੂੰ ਪੰਜਾਬ ਨੂੰ ਮੇਰੇ ਘਰੇ ਲਾ ਦਿੱਤੀ ਗਈ ਆ ਦੀ ਬਾਤ ਲੱਗੀ ਹੈ ਕੋਈ ਇਥੇ ਨਹੀਂ ਕੋਈ ਨਹੀਂ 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 ਡਿਊਟੀ ਕੋਈ ਆਪਾਂ ਅਤਵਾਦੀ ਹੈ ਕਿ ਗੈਸਟਰ ਫੜਨਾ ਆਇਆ ਕਿਉਂ ਫੜਨਾ ਆਇਆ ਆਪਾਂ ਥਾਣੇ ਤੇ ਚਲਦੇ ਜਿਹੜੇ ਕੋਈ ਫੜਨਾ ਕੋਈ ਅਤਵਾਦੀ ਦੀ ਗੱਲ ਵੀ ਨਹੀਂ ਆਪਾਂ ਪੜਾ ਕੇ ਕਿਹਾ ਅਤਵਾਦੀ ਨਹੀਂ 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 ਫਿਰ ਆਪਾਂ ਕਿਉਂ ਰੋਕ ਰਹੇ ਹੋ ਭਾਈ ਗੁਰਪੁਰਵਾ ਸਿੱਖਾਂ ਦਾ ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ ਨਹੀਂ ਜੀ ਨਹੀਂ ਹਾਂ ਨਹੀਂ ਨਹੀਂ ਇੱਕ ਮਿੰਟ ਤੁਸੀਂ ਖੁਦ ਸਿੱਖ ਹੋ ਕੀ ਫਿਰ ਇਹ ਭਗਵਾਨ ਤਮਾਲ ਸਰਕਾਰ ਸਿੱਖ ਵਿਰੋਧੀ ਹੈ ਅੱਜ ਦਸ਼ਮੇ ਪਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪਰੋਵਾਂ ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਜੋ ਭਗਵਾਨ ਸ਼੍ਰੀ ਰਾਮ ਜੀ ਦਾ ਪਰਵਾਮਾ 2 ਵਜੇ ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣਾ ਵੇ ਨਹੀਂ ਨਹੀਂ ਰੋਕਣਾ ਨਹੀਂ ਫਿਰ ਆਪਾਂ ਲਿਆਓ ਗੱਲ ਕਰਾਓ ਕੌਣ ਕਿਹੜੀ ਅਥੋਰਟੀ ਨਾਲ ਕਰਾਓ ਮਿਲਿ ਆ ਲਿਆਓ ਸਪੀਕਰ ਲਾਓ ਗੱਲ ਕਰੋ ਹੈਲੋ ਆ ਫਿਰ ਕਰਿਓ ਗੱਲ ਕੰਨ ਨਾਲ ਹਾਂ ਨੋ ਅੱਜ ਸੱਚੀ ਗੱਲ ਨਹੀਂ ਉਹ ਸਸਿਗਾ ਵਾਇਰਸ ਸਸਿਗਾ ਮਾਫ ਕਰਨਾ ਜੀ ਸਾਡਾ ਕੋਲ ਨਹੀਂ ਨਹੀਂ ਆ ਦੇਖੋ ਨਾ ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਵਿਰੋਧੀ ਆ ਦੱਸੋ ਪਹਿਲਾਂ ਮੈਨੂੰ ਨਹੀਂ ਐਸਚੂ ਸਾਹਿਬ ਕਹਿੰਦੇ ਵਾਸਤੇ ਆ ਸੀਗੇ ਜੀ ਨਿਕਲ ਲਈ ਨਹੀਂ ਕੋਈ ਬੇਇੱਜ਼ਤੀ ਸੋ ਪਹਿਲਾਂ ਕੀ ਕਰ ਉਹ ਫੇਰ ਪੁੱਟ ਮਿਲੀ ਜਾਂ 26 ਨਾਲ ਨਾ ਆਪਣੇ ਕੋਲ ਹਮਲਾ ਹੁੰਦੀ ਸਮਾਹਾ ਨਾ ਨਹੀਂ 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 ਦੇਖੋ ਤੁਸੀਂ ਸਕਿਉਰਟੀ ਵਧਾ ਦਿਓ ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ ਉਦੋਂ ਮੇਰੀ ਸੁਬਾਹ ਚ ਜਦੋਂ ਠੰਡੀ ਪੈ ਗਈ ਸਕਿਉਰਟੀ ਚੱਕ ਲਈ ਮੇਰੀ ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਕਰੇ ਬੰਦ ਕਰਨ ਦੇ ਨੂੰ ਦੱਸ ਦਿਓ ਤੁਸੀਂ ਬਸ ਲਿਖਤੀ ਜਨਾ ਪਰ ਬਸ ਕਿ ਇੱਕ ਜਿਹੇ 6 ਅੱਖਰ ਤਾਲੂ ਜੀ ਨਹੀਂ ਨਹੀਂ ਸੇਵ ਨੂੰ ਮੇਰੇ ਕੋਲ ਦੇਖੋ ਗ੍ਰਹਿ ਮੰਤਰਾਲੇ ਨੇ ਮੈਨੂੰ ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ 22+ ਪਤਾ ਕੀ ਬਣੇਗਾ ਸਭ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਮਤਲਬ ਕਿ ਜਿਹੜਾ ਵੀ ਸਾਹੀ ਆਪ ਇਸ ਕੋਲ ਨਾਲ ਲਾਵਾਂਗੇ ਨਾ ਨਹੀਂ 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 ਮੈਨੂੰ ਬੰਦ ਕੇ ਦਿੱਤਾ ਯਾਰ ਮੈਨੂੰ ਕਿਹੜੀ ਖੁਸ਼ੀ ਬੰਦ ਮੈਂ ਆਪਦੀ ਰੋਟੀ ਪਾਣੀ ਵੀ ਨਹੀਂ ਕਮਾਉਣੀ ਕੋਈ ਨਾ ਕੋਈ ਨਾ ਕੋਈ ਨਾ ਸਾਰੇ ਦੇਖੋ ਫਿਰ ਮੈਂ ਮਾਨ ਜੋ ਹਾਈ ਕੋਰਟ ਜਾਊਗਾ ਮੈਂ ਮਾਨ ਜੋ ਹਾਈ ਕੋਰਟ ਤੁਸੀਂ ਮੈਂ ਮੁੱਕ ਜਾਣਾ ਉੱਥੇ ਕੋਰਟ ਚ ਵੀ ਮੈਂ ਅਸੀਂ ਨਹੀਂ ਬੰਦ ਕੀਤਾ ਮੈਂ ਮਾਨ ਜੋ ਹਾਈ ਕੋਰਟ ਜਾਊਗਾ ਤੁਹਾਨੂੰ ਬੰਦ ਨਹੀਂ ਕਰਨਾ ਕਿੱਥੇ ਜਾਣਾ ਤੁਸੀਂ ਨਾ ਮਰੇ ਸੰ ਸਿਕਿਉਰਟੀ ਨਾਲ ਅਸੀਂ ਜਾਵਾਂਗੇ ਉਹ ਥੋੜੀ ਜੀ ਵਾਟ ਦੇਵਾਂਗੇ ਨਹੀਂ ਨਹੀਂ ਅਸੀਂ ਲੈਣੀ ਨਹੀਂ ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ ਪੰਜਾਬ ਸਰਕਾਰ ਹੈਗੀ ਆ ਸਿਕ ਬਰੋਧੀ ਪਏ ਪੰਜਾਬ ਪੁਲਿਸ ਦੇ ਸਿੱਖ ਵਿਰੋਧੀ ਆ ਨਹੀਂ ਕਹਣਾ ਕਿਸੇ ਨੂੰ ਨਹੀਂ ਜਾਣਾ ਕਿਤੇ ਆਸੀਂ ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ ਨਹੀਂ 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 ਉਹ ਸਾਡੇ ਨਾਲ ਕਿਤੇ ਲੱਗੇ ਤੂੰ ਤਾਂ ਬੰਦੇ ਕੱਲ ਵੀ ACP ਸਾਹਿਬ ਪਰਸੋਂ ਆਕੇ ਗਏ ਜੀ ਮਾਨ ਸਰ 26 ਤਰੀਕਾ ਤੂੰ ਘਰੇ ਨਹੀਂ ਬਾਹਰ ਦੇਖਣਾ ਜੀ ਕਿਉਂ ਮੈਨੂੰ ਅੱਤਵਾਦੀ ਆ ਜਾਂ ਕੀ ਗੱਲ ਕੀ ਆ ਨਹੀਂ ਗੁਰੂ ਅੱਤਵਾਦੀ ਕਿਉਂਗੀ ਨਾ 8 ਵਜੇ ਗਲਾਹ ਹੁੰਦੇ ਆ 8:00 ਪੁਲਿਸ ਲੋਕੀ ਨਹੀਂ ਨਹੀਂ ਅਸੀਂ ਸਾਨੂੰ ਕੋਈ ਸਾਨੂੰ ਦੇਖੋ CP ਸਰ ਨੂੰ ਵੀ ਦੱਸ ਦਿਓ ਜੀ ਤਾਡਾ ਫੋਨ ਤੁਹਾਡਾ ਫੋਨ ਹੈਂਡ ਫ੍ਰੀ ਆ ਵੀਡੀਓ ਬਣ ਰਹੀ ਆ ਮੈਂ ਮਾਨ ਜੋ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ ਨਹੀਂ ਨਹੀਂ ਮੈਨੂੰ ਨਹੀਂ ਚਾਹੀਦੀ ਮੈਨੂੰ ਤੁਹਾਡੀ ਸਕੋਟੀ ਨਹੀਂ ਚਾਹੀਦੀ ਤੁਸੀਂ ਮੈਨੂੰ ਰੋਕ ਸਕਦੇ ਹੋ ਦਈਏ ਜੀ ਅਪਕੇ ਸਾਹਿਬ ਆਪ ਕੇਂਦਰ ਸੇ ਆਏ ਹੋ ਪਰ ਇਹ ਕਿਉਂ ਰੋਕ ਰਹੇ ਹੋ ਜੀ ਇਹ ਨਹੀਂ ਨਹੀਂ ਸ਼ਾਂਤ ਲਗਾਏ ਆਪ ਕੇਂਦਰ ਸੇ ਹੀ ਆਏ ਹੋ گہ منتالیہ انڈیا کا بہت بڑا ہے یہ پنجاب پولیس کیوں روک رہی ہے اگر ان کو سی آر پی پہ کوئی بشواس نہیں ہے جو گر منتالیہ ہے ایک سی آر پی بہت بڑی ہوتی ہے جو ہمارے ماننے گرہ منتری جی امت شاہ یا اور لوگوں کے پاس ہے جب بائی پلاس دے دیا پھر ان کو کوئی لکھتی میرے کو آڈر دے دو میں نہیں جاؤں گا لکھتی تو آرڈر میرے کو دوں گا کم سے کم کرا میں یار گل کر میں کہ نوکر نہیں ہے بھگنت مان تو تھریٹر ہی مان کوئی روک ਪਾ ਡੀਜੀਪੀ ਗਰਮ ਜਾਂ ਧਮਕੀ ਆਈ ਆ ਉੱਥੇ ਗੱਲ ਕਰੋ ਨਾ ਇੱਕ ਗੁਰਸਮਰਨ ਸਿੰਘ ਅੰਰੁਕੇ ਰੁਕੇ ਆ ਰਿਹਾ ਆ ਜਾ ਮਰੇ ਨੂੰ ਰੋਕਣਾ ਦਿਖਾਓ ਮੈਂ ਨਹੀਂ ਤੁਹਾਨੂੰ ਆ ਰਿਹਾ ਕੋਈ ਕਰ ਦੋ ਯਾਰ ਮੈਂ ਕੋਈ ਅੱਤਵਾਦੀ ਨਹੀਂ ਆ ਰਿਹਾ ਮੈਨੂੰ ਥਾਣੇ ਲੈ ਚਲਾ ਜਾ ਥਾਣੇ ਚਲੋ ਉਹ ਗੱਲ ਤਾਂ ਸੁਣੋ ਨਹੀਂ ਮੈਨੂੰ ਘਰ ਰੁਕੇ ਆ ਰਿਹਾ ਮੈਨੂੰ ਘਰ ਰੁਕੇ ਜਾ ਰਿਹਾ ਮੈਂ ਮਾ ਖੰਡਾ ਦਿਵਾ ਜਾ ਮੈਂ ਜੋ ਖੜਾ ਨੂੰ ਯਾਰ ਮੈਂ ਐਵੇਂ ਨਹੀਂ ਪਾਜੀ ਇਹ ਹਾਈ ਕੋਰਟ ਦਾ ਮੈਟਰ ਹੈ ਹਾਈ ਕੋਰਟ ਜਾਓ ਮਾਂ ਜੋ ਹਾਈ ਕੋਰਟ ਦਾ ਮੈਟਰ ਹੋ ਗਿਆ ਹੈ ਕੁਝ ਨਹੀਂ ਚਲੂ ਨਹੀਂ ਨਹੀਂ ਹਾਈ ਕੋਰਟ ਜਾਊਗਾ ਨਾ ਮੈਂ ਏਸੀਪੀ ਨੂੰ ਤਵਾਲਾ ਕਰਾਊਗਾ ਮਾਂ ਜੋ ਹਾਈ ਕੋਰਟ ਚ ਜਾ ਕੇ ਨਹੀਂ ਨਹੀਂ ਕੋਈ ਨਹੀਂ ਹਾਂ ਕੋਈ ਨਹੀਂ ਜਾ ਮੈਂ ਹਾਈ ਕੋਰਟ ਜਾਊਗਾ ਐਸਾ ਨਹੀਂ ਕਰਾਉਣਾ ਉਹ ਐਸਾ ਚੰਦਾ ਹਣਾ ਕਰਾ ਦੋ ਇਹਨਾਂ ਸਰਾਂ ਚੱਕ ਲੈਂਦੀ ਆ ਜੋ ਕਹਰਾ ਬਚਿਆ ਯਾਰ ਮੈਨੂੰ ਮੈਂ ਖੁਦ ਮਰਨ ਤਿਆਰ ਆ ਯਾਰ ਮੈਨੂੰ ਨਹੀਂ ਤੇ ਤੁਹਾਡੇ ਪੰਜਾਬ ਪੁਲਿਸ ਚਾਹੀਦੀ ਸਰਾ ਸਰਾ ਮਨਸਰ ਫੜੇ ਬਾਹਰ ਆ ਗਏ ਕਹਿੰਦੇ ਗੁਰਦੁਆਰੇ ਜਾਣਾ ਜੀ ਰੋਕਿਆ ਸਰ ਵਿੱਚ ਮੈਂ ਸਰ ਕੀਤੀ ਹੁਣੀ ਗੱਲ ਉਹਨਾਂ ਨਾਲ ਵੀ ਕਰਾਤੀ ਆ। ਇਹ ਕਹਿੰਦੇ ਮੇਰੀ ਗੱਲ ਕਰਾ ਦਿਓ ਕੋਲੇ ਖੜੇ ਸੀਗੇ। ਓਕੇ। ਅੱਛਾ ਜੀ। ਠੀਕ ਆ ਸਰ ਆਜੋ ਆ। ਮੈਂ ਉਹਦਾ ਗੱਲ ਕਰਾਉਂ। ਲਿਫਟ ਯਾਡ ਲੈ ਮੈਨੂੰ। ਲਿਫਟ ਯਾਡ ਲੈ। ਲਿਫਟ ਯਾਡ ਲੈ ਮੈਨੂੰ। ਲਿਫਟ ਯਾਡ ਲੈ। ਲਿਫਟ ਯਾਡ ਲੈ ਵੀਰੇ। ਨਹੀਂ ਰੁਕਣਾ ਕਿਉਂ? ਪਹਿਲਾਂ ਰੁਕਣਾ। ਯਾਰ ਰੁਕਣਾ ਕਿਉਂ ਯਾਰ ਮੈਂ ਕਿਉਂ ਰੁਕਾਂ ਯਾਰ? ਲਿਫਟ ਯਾਡ ਆਰਡਰ ਲਿਓ। ਲਿਖਤੀ ਆਰਡਰ ਲਓ। ਲਿਖਤੀ ਆਰਡਰ ਲਓ। ਗਾਟਾ ਮੋਗੋ। ਲਿਖਤੀ ਆਰਡਰ ਦਿਓ ਭਾਜੀ ਮੈਨੂੰ। ਲਿਖਤੀ ਆਰਡਰ ਦਿਓ। ਮੈਨੂੰ ਕਿਉਂ ਡਾਕਟਰ ਨਹੀਂ? ਮੈਨੂੰ ਕਿਹੜੇ ਥੋੜੀ ਕਰੋ ਰਿਹਾ ਯਾਰ ਤੁਸੀਂ? ਆ ਲਿਖਤੀ ਆਰਡਰ ਦਿਓ ਮੈਨੂੰ ਯਾਰ। ਮੈਨੂੰ ਲਿਖਤੀ ਆਰਡਰ ਦੇ ਦੇਓ ਭਾਜੀ। ਮੈਨੂੰ ਲਿਖਤੀ ਆਰਡਰ ਦੇ ਦਿਓ। ਮੈਂ ਗੰਨਾ ਹਾਂ ਲਿਖਤੀ ਆਰਡਰ ਦਿਓ। ਕੋ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਐ। ਅਸੀਂ ਮਾਂਜੋ ਹਾਈ ਕੋਰਟ ਜਾਊਂਗਾ ਮੈਂ। ਆ ਗੋਣ। ਮੈਂ ਦੇਖੋ ਜਾਂ ਵੀ ਸਿੱਖ ਵਿਰੋਧੀ ਹੁੰਦਾ ਦੱਸਣ ਭਾਈ ਉਹ ਨਹੀਂ ਸਾਡੇ ਪੰਜਾਬ ਵਾਲੇ ਸਿੱਖ ਵਿਰੋਧੀ ਭਵਾਂ ਦਾ ਮੰਦਰ ਕਰਦੀ ਹੈ ਨਹੀਂ ਮੈਨੂੰ ਕਹੋ ਕਿ ਯਾਰ ਮੈਨੂੰ ਸਕੋਟੀ ਕਿ ਯਾਰ ਮੇਰੇ ਸਕੋਟੀ ਆਪਦੀ ਹੈਗੀ ਮਰ ਕੇ ਸੈਂਟਰ ਦੀ ਉਹ ਸਰ ਉਹ ਸਰ ਉਹ ਯਾਰ ਆ ਜਾਓ ਯਾਰ ਕਿਤੇ ਤੁਹਾਨੂੰ ਤੁਸੀਂ ਯਾਰ ਇਕੱਲਾ ਹੀ ਆਵੇਂ ਨਹੀਂ ਮੈਨੂੰ ਕਹੋ ਕਿ ਯਾਰ ਯਾਰ ਦੱਸਾ ਉਹ ਆਜੋ ਹਰ ਜਾ ਰਿਹਾ ਹੋ ਬਾਹਰ ਹੁਣ ਮੈਂ ਅਗਵੀ ਸਰ ਨਾਲ ਵੀ ਗੱਲ ਕਿੱਥੇ ਇਕੱਲਾ ਮੈਂ ਸਿਕਰ ਨਹੀਂ ਰੋਕਦੇ ਉਹ ਨਹੀਂ ਆ ਰਜਾਦੇ ਭੈਣ ਵਾਲੀ ਨੇ ਆ ਜੋ ਉਹ ਰੁਕ ਜੋ ਸਰ ਅੱਗੇ ਵੀ ਕਾਹਨੂੰ ਮੈਨੂੰ ਯਾਰ ਸਾਰੇ ਪੌਣੀ ਰੋਕ ਲਓ ਤੁਸੀਂ ਮੈਨੂੰ ਕੋਈ ਅਥਾਰਟੀ ਦੇ ਦਿਓ ਸਰ ਅਥਾਰਟੀ ਦੱਸੋ ਯਾਰ ਉਹ ਸਰ ਹੈ ਨਹੀਂ ਕਿ ਮੈਂ ਕੱਲਾ ਜਾਂਦਾ ਨਹੀਂ ਰੁਕਦੇ ਹੁਣ ਦੱਸੋ ਮੈਂ ਜਾਈ ਇਹਨੂੰ ਤਾਂ ਕਿ ਮੈਨੂੰ ਇਹਨੂੰ ਤਾਂ ਕੱਤੂ ਮਾਰ ਰਹੇ ਆ ਉਹ ਸਿਰ ਨਹੀਂ ਮੈਨੂੰ ਤਾਂ ਕੱਤੂ ਮਾਰ ਰਹੇ ਆ ਯਾਰ ਮੈਨੂੰ ਤਾਂ ਕੱਤੂ ਮਾਰ ਰਹੇ ਆ ਯਾਰ ਮੈਨੂੰ ਤਾਂ ਕੱਤੂ ਮਾਰ ਰਹੇ ਆ ਤੁਸੀਂ ਯਾਰ ਨਹੀਂ ਮਾਰ ਹਾਂ ਹੋ ਗਿਆ ਯਾਰ ਮੈਂ ਕਿਉਂ ਰੁਕਾ ਯਾਰ ਤੂੰ ਹਾਜ਼ਰ ਰੁਕਾ ਉਹ ਸਾਰਾ ਮੈਂ ਕਿਉਂ ਰੁਕਾ ਮੇਰਾ ਕਿਉਂ ਮੈਂ ਥਾੜੇ ਬਾਤ ਕਰਦੇ ਯਾਰ ਥਾੜੇ ਬਾਤ ਕਰੀ ਜਾਂਦਾ ਨਹੀਂ ਥਾੜੇ ਕਰਾਉਂਦੇ ਜਾ ਬੰਦ ਕਰੋ ਯਾਰ ਮੈਨੂੰ ਮੇਰੇ ਦਾ ਕੋਈ ਬਰਵਾਸ਼ੀ ਨਾ ਕਰ ਮੇਰੇ ਨਾਲ ਹਾਂ ਅਸੀਂ ਪਬਲਿਕ ਮੈਨਾਂ ਸੀ ਤੂੰ ਅਦਵਾਨੋ ਖਾਣੇ ਥੜਾ ਟਾਈ ਯਾਰ ਮੈਨੂੰ ਕਰਵਾ ਬੰਦ ਕਿੱਧਰ ਜਾ ਰਿਹਾ ਹੈ ਨੇ ਮੇਰਾ ਮੇਰਾ ਬਲੇ ਲੇ ਕੇ ਆਵਾਜ਼ ਹੈ ਮੇਰਾ ਬੋਲੀਕਾ ਲਵਾਜ਼ ਹੈ ਯਾਰ ਤੇ ਰੋਜ਼ ਤੂੰ ਦਾ ਬਿੱਤਾ ਆਵਾਜ਼ ਰੋਜ਼ ਦਾ ਅਸੀਂ ਕੰਮ ਨਹੀਂ ਕਰਨਾ ਕੋਈ ਤੈਨੂੰ ਤੈਨੂੰ ਦਰਗਾਹ ਆ ਰਹੀ ਹੈ ਸਾਨੂੰ ਕਿਹੜੀ ਦਰਗਾਹ ਆ ਰਹੀ ਹੈ ਦੱਸੋ ਹੈਲੋ ਮੈਨੂੰ ਕੋਈ ਰੁਕੇ ਯਾਰ ਹਰ ਵਾਰ ਮੈਨੂੰ ਕੋਈ ਰੁਕੇ ਯਾਰ ਕੀ ਆਇਆ ਸਰ ਹਰ ਵਾਰ ਮੈਨੂੰ ਕੋਈ ਰੁਕੇ ਯਾਰ ਹੈ ਮੈਨੂੰ ਕੋਈ ਰੁਕੇ ਯਾਰ ਮੈਨੂੰ ਕੋਈ ਨਹੀਂ ਸਾਡੀ ਮੈਨੂੰ ਲਿਫਤੀ ਘੱਟ ਦਿਓ ਯਾਰ ਮੈਨੂੰ ਲਿਫਤੀ ਘੱਟ ਦਿਓ ਮੈਨੂੰ ਆ ਗੱਲ ਕਰਾ ਇਸੇ ਜਣਾ ਇਸ ਨੂੰ ਲਾਓ ਮੈਨੂੰ ਲਿਫਤੀ ਘੱਟ ਦਿਓ ਨਹੀਂ ਮੇਰੇ ਘਰ ਮੇਰੇ ਘਰ ਨੂੰ ਕੋਈ ਸੇਵਨ ਆਉਂ ਨਹੀਂ ਆ ਰਿਹਾ ਤੂੰ ਭੂਤਮਾਨ ਨੂੰ ਸਕੋਟੀ ਕਰਾ ਜਾ ਕੇ ਯਾਰ ਮੈਨੂੰ ਕੋਈ ਲੋੜ ਨਹੀਂ ਸਾਡੀ ਯਾਰ ਮੈਨੂੰ ਕੋਈ ਲੋੜ ਨਹੀਂ ਯਾਰ ਮੈਨੂੰ ਕੋਈ ਲੋੜ ਨਹੀਂ ਯਾਰ ਸਾਡੀ ਯਾਰ ਸਕੋਟੀ ਦੀ ਭੂਤਮਾਨ ਨੂੰ ਕਾਹੋ ਜਾ ਕੇ ਭੂਤਮਾਨ ਨੂੰ ਰੋਕੋ ਯਾਰ ਭੂਤਮਾਨ ਕੋਲ ਤਾਂ ਜ ਰੁਕਦੇ ਨਹੀਂ ਹੈਗਾ ਯਾਰ ਪਵਨ ਤੁਵਾਨੂੰ ਵੀ ਬੰਦ ਕਰੋ ਉਹਨੂੰ ਧਰਾਂਟਾ ਹੀ ਬੰਦ ਕਰੋ ਪਵਨ ਤੁਵਾਨੂੰ ਬੰਦ ਕਰੋ ਯਾਰ ਮੈਨੂੰ ਕੋਈ ਬੰਦ ਕਰ ਰਿਹਾ ਉਹ ਨਹੀਂ ਕਰਦਾ ਮੈਨੂੰ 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 ਬੰਦਲਾ ਕਰੋ ਯਾਰ ਆਹ ਮੇਰੀ ਪੁਲਿਸ ਮੈਂ ਮੈਂ ਮੈਨੂੰ ਲਿਖਤੀ ਤੇ ਘੜ ਰਹੇ ਯਾਰ ਮੈਂ ਮੈਂ ਮਾਂਜਾ ਹਾਈ ਕੋਰਟ ਜਾਊਂਗਾ ਤੁਸੀਂ ਗੱਲ ਮੇਰਾ ਰੋਜ਼ ਹੱਥ ਮੇਰਾ ਬਦਤਮੀਜ਼ੀ ਹੋ ਰਹੀ ਹੈ ਪੁਲਿਸ ਕਾਰਨੀ ਹੈ ਮੇਰਾ ਰੋਟੀ ਵੀ ਨਹੀਂ ਦੇਦੇ ਯਾਰ ਬੰਦੇ ਯਾਰ ਮੈਨੂੰ ਖਰਚਾ ਦਿਓ ਤੁਸੀਂ ਓ ਯਾਰ ਮੈਂ ਕੱਲਾ ਹਾਂ ਯਾਰ ਇਹ ਕਿਹੜੀ ਬਦਮਾਸ਼ੀ ਹੈ ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ ਕੋਈ ਨਹੀਂ ਹੜਦਾ ਯਾਰ ਪੀਸੀ ਵਾਲੇ ਵੀ ਇੱਥੇ ਰਹਿ ਨਹੀਂ ਪਿੱਛੇ ਹੀ ਖੜੇ ਨੇ ਮੈਂ ਇਹ ਕਿਹੜੀ ਬਦਮਾਸ਼ੀ ਆਏ ਇਹ ਕਿਹੜੀ ਬਦਮਾਸ਼ੀ ਆਏ ਉਹ ਮੇਰੇ ਨਹੀਂ ਯਾਰ ਹੜਦੇ ਨੇ ਹਲੋ ਮੈਂ ਇੱਥੇ ਬੈਠਾ ਲੋਰ ਹੁੜਤਦਾ ਮੈਂ ਇੱਥੇ ਬੈਠਾ ਰੋਵਦਾ ਜ਼ਬਰਦਸਤ ਰੁਪਏ ਜਾ ਰਿਹਾ ਆ ਅੱਜ ਤਾਰੇ ਦਰਰੇ ਬਗਾਂ ਦੇ ਗੁੱਪੋਂ ਵਿੱਚ ਹੀ ਦਾ ਆਗਮਨ ਪਰਵਾ ਮੈਨੂੰ ਪੰਜਾਬੋਂ ਮੇਰੇ ਘਰੇ ਲਾ ਦਿੱਤੀ ਗਈ ਆ ਮੈਨੂੰ ਕਿਹੜੀ ਅਥਾਰਟੀ ਰੋਕ ਰਹੀ ਹੈ ਜੀ ਦੱਸੋ ਜੀ ਮੈਂ ਧਰਨੇ ਤੇ ਬੈਠ ਗਿਆ ਮੈਨੂੰ ਜ਼ਬਰਦਸਤ ਰੁਕਿਆ ਜਾ ਰਿਹਾ ਏ ਇੱਕ ਲੰਤੋ ਚੌਂਕੀ ਦਾ ਮਲਾਜਮ ਆਇਆ ਜੇਬਾ ਅਸੇ ਰੋਕ ਰਿਆ ੱੱਕੇ ਮਾਰਨ ਦੀ ਕੋਸ਼ਿਸ਼ ਕਰ ਰਿਆ ਮੈਂ ਕਹਾਂ ਮੈਨੂੰ ਰਿਸਟਰੀ ਆਰਡਰ ਦਿਓ ਮੈਂ ਮਾਂਜੋ ਹਾਈ ਕੋਰਟ ਜਾਊਂਗਾ ਮੈਨੂੰ ਕਿਹੜੀ ਥੌੜੀ ਦੱਸਿਆ ਜਾ ਰਿਹਾ ਦੱਸੋ ਮੈਨੂੰ ਬੰਦ ਕਰੀਤੀ ਜਾ ਰਿਹਾ ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ ਅੱਜ ਮਰੀ ਸੁਰੱਖਿਅਤ ਚੱਕ ਲੈਂਦੇ ਆਏ ਇਹ ਕਿਹੜੇ ਡਰਾਮੇ ਹੈ ਜੀ ਅਸੀਂ ਰੋਟੀ ਨਾ ਖਾਈਏ ਦੱਸੋ ਹੁਣ ਆਪਾਂ ਮੈਂ ਧਰਨੇ ਰਹਿ ਗਿਆ ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ ਮੈਨੂੰ ਦੱਸੋ ਜੀ ਮੈਂ ਕੀ ਕਰਾਂ ਇਹ ਪੰਜਾਬ ਸਰਕਾਰ ਸਿੱਖ ਮਰੌਂਦੀ ਪੰਜਾਬ ਸਰਕਾਰ ਸਿੱਖ ਬਰੋਦੀ ਤੇ ਆਪਨੀ ਸਿੱਖ ਬਰੋਦੀ ਪੰਜਾਬ ਪੁਲਿਸ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮੈਨੂੰ ਕਿਹੜੇ ਤੋਂਡੀ ਰੁਕਾਇਆ ਦੱਸੋ ਜੀ ਮੈਨੂੰ ਲਿਖਤੇ ਆਰਡਰ ਦਿਓ ਸਿਪਾਹੀ ਸਾਹਿਬ ਮੈਨੂੰ ਲਿਖਤੇ ਆਰਡਰ ਦਿਓ ਮੈਨੂੰ ਲਿਖਤੀ ਆਰਡਰ ਦੇਵੋ ਨੂੰ ਸੁਸ਼ੀਲ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਵਾਲ ਪੰਜਾਬ ਸਰਕਾਰ ਮੁਰਦਾਵਾਲ ਮੁਰਦਾਵਾਲ ਐਸ.ਪੀ ਸਾਊਥ ਮੁਰਦਾਵਾਲ ਐਸ.ਪੀ ਸਾਊਥ ਮੁਰਦਾਵਾਲ ਐਸ.ਪੀ ਸਾਊਥ ਮੁਰਦਾਵਾਲ ਮੈਨੂੰ ਪਰਸੋਂ ਧਮਕੇ ਮਾਰਿਆ ਕਰਿਆ ਆਕੇ ਬਈ ਕਹਿੰਦਾ ਜੀ ਰੋਕੋ ਅੱਜ ਫੇਰ ਸ਼ਪਾਕੀ ਸਾਹਿਬ ਧੋਕੇ ਮਾਰਦੇ ਆ ਮੈਨੂੰ ਕਹੇ ਧੋਕੇ ਮਾਰਾ ਯਾਰ ਦੱਸੋ ਮੈਨੂੰ ਦਰਦੇ ਮਾਰਦਾ ਕੋ ਕਿਹਨਾਂ ਦਕਾਰ ਆ ਮੈਂ ਕੋਈ ਅਤਵਾਦੀ ਆ ਮੈਂ ਕੋਈ ਚੋਰ ਆ ਮੈਂ ਕੋਈ ਐਕਸਟਰ ਆ ਮੈਂ ਦੱਸੋ ਭਵੰਦਵਰ ਸਰਕਾਰ ਕੋਈ 150 ਗੱਲ ਮੈਂ 150 ਗੱਡੀਆਂ ਸਰਕਾਰ ਚੱਲਦੀ ਪਈ ਆ ਭਵੰਦਵਰ ਸਰਕਾਰ ਬੋਲੇ 150 ਗੱਡੀ ਚੱਲਦੀ ਪਈ ਆ ਸਾਡੇ ਕੋਲੇ ਜੇ ਦੱਸਿਆ ਗੱਲ ਮੈਂ ਸਾਡੇ ਚੱਕਲੇ ਨਾਲ 7 tane ਵਰਮ ਚੱਕਲੇ ਇਹ ਕਿਹੜੀ ਥੌੜੀ ਜੱਕ ਰਹਾ ਹਰ ਵਾਰ ਮੈਨੂੰ ਆਕੇ ਬੰਦ ਕੀਤਾ ਜਾ ਰਿਹਾ ਕਰੇ ਮੇਰੇ ਮੈਂ ਵੀ ਰੋਟੀ ਪੜੀ ਖਵਾਉਣੀ ਆ ਮੈਂ ਭੁੱਖਾ ਮਰ ਜਮਾ ਮੈਨੂੰ ਜ਼ਹਰ ਦੇ ਕੇ ਮਾਰ ਦੋ ਬੇਪੁਲਿਸ ਪੰਜਾਬ ਪੁਲਿਸ ਬੰਨੀ ਜ਼ਹਰ ਦੇ ਕੇ ਮਾਰੇ ਪੰਜਾਬ ਪੁਲਿਸ ਮੈਨੂੰ ਜ਼ਹਰ ਦੇ ਕੇ ਮਾਰ ਦੋ ਮੈਨੂੰ ਗੋਲੀ ਮਾਰ ਦੋਵੇ ਜੇ ਐਨਕਾਊਂਟਰਾਂ 'ਵੀ ਪੁਲਿਸ ਗੋਲੀ ਮਾਰਦੇ ਆ ਤੇ ਮੇਰੇ 'ਵੀ ਗੋਲੀ ਮਾਰ ਦੋਵੇ ਇਹ ਰੋਲ ਰੋਟ ਟੰਡਾ ਖਾਣ ਨੂੰ ਮੈਨਾਂ ਦਾ ਪੰਜਾਬ ਪੁਲਿਸ ਮੇਰੇ 'ਵੀ ਗੋਲੀ ਮਾਰ ਦੋਵੇ ਅਸੀਂ ਕੋ ਚੂੰਦਕ ਨਹੀਂ ਕਰਾਂਗੇ ਗੋਲੀ ਮਾਰ ਦੋ ਮੈਨੂੰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਦੁਰੂ ਘਰ ਆ ਸਾਰੀ ਦੁਨੀਆ ਮਨਾ ਰਹੀ ਆ ਪਰ ਸਾਡੇ ਤੇ ਬੰਦੇ ਬੰਦੇ ਛਾ ਦੇ ਲੋਹੜੀ ਨੂੰ ਮਾਰ ਨਾ ਜਾਓ ਜੀ ਫਲਾਣਾ ਨਾ ਕਰੋ ਜੀ ਤੁਸੀਂ ਮਰ ਜਿਓਗੇ ਜੀ ਅਸੀਂ ਮਰ ਦੇਸ਼ ਲਈ ਖਾਤਰ ਮਰਨੇ ਤਿਆਰ ਬੈਠੇ ਆ ਸਾਡੇ ਫੌਜੀ ਜਵਾਨ ਦੇਸ਼ ਪਾਡਰਾਂ ਦੇਸ਼ੀ ਹੋ ਰਹੇ ਆ ਜੇ ਅਸੀਂ ਮਰ ਜਾਵਾਂਗੇ ਫਿਰ ਕੀ ਕੀ ਇਹ ਤਾਂ ਕੋਈ ਆਫਤ ਆ ਜੂਗੀ ਇਹ ਜੌੜਦਸਤੀ ਕੀਤੀ ਜਾ ਰਹੀ ਆ ਮੈਂ ਮਾਝਾ ਹਾਈਪੋਡ ਵੇ ਤੇ ਪਾਉਂਗਾ ਬੰਨ ਰਾ ਜਵਰਦਸਤੀ ਕੀਤੀ ਜਾ ਰਹੀ ਆ ਪਕਰ ਮੁਰਦਾਬਾਦ ਯਾ ਸਰਕਾਰ ਮੁਰਦਾਬਾਨ ਯਾ ਸਰਕਾਰ ਮੁਰਦਾਬਾਨ ਅਸੀਂ ਤਾਂ ਸਾਨੂੰ ਕੋਈ ਬੰਦਿਸ਼ ਤਾਂ ਬਣਾਇਆ ਨਹੀਂ ਤੁਸੀਂ ਜਾਂ ਬੰਦਿਸ਼ ਬਣਾ ਲੈ ਦੱਸੋ ਜੀ ਮੇਰੀ ਨਿੱਜੀ ਜ਼ਿੰਦਗੀ ਸਾਡੀ ਨਿੱਜੀ ਜ਼ਿੰਦਗੀ ਕਿਉਂ ਦੇਖ ਲੱਤਿਆ ਜਾ ਰਹੇ ਬਈ ਅਸੀਂ ਆਪੀ ਸਾਹਮਣੇ ਪੁੱਛ ਲੋ ਜਿਹੜੀ ਕੇਂਦਰੀ ਖੜੀ ਆ ਇਹਨਾਂ ਨੂੰ ਕੋਈ ਡ੍ਰੈਗਨ ਬੰਦ ਕਰੰਦਾ ਇਹਨਾਂ ਨੂੰ ਪੁੱਛੋ ਪਹਿਲਾਂ ਮੈਨੂੰ ਕਹੋ ਜਵਾਰ ਦੱਸਦੇ ਬੰਦ ਕੀਤਾ ਜਾ ਕਾ ਗਲਤਾਰ ਸਹੀ ਦੱਸੋ ਜੀ ਤੁਸੀਂ ਮੈਨੂੰ ਬੰਦ ਕਰਨ ਆਏ ਹੋ ਕਿਉਂ ਮੈਨੂੰ ਬੰਦ ਕੀਤਾ ਯਾਰ ਕਰੇ ਜੀ ਮੈਂ ਤਾਂ ਨਹੀਂ ਬੰਦ ਕੀਤਾ ਨਹੀਂ ਤੁਸੀਂ ਆਏ ਹੋ ਨਾ ਮੈਂ ਬੰਦ ਕੀਤਾ ਨਹੀਂ ਕਿਸੇ ਨੇ ਕਿਹਨੇ ਬੰਦ ਕੀਤਾ ਦੱਸੋ ਜੀ ਇਹ ਸਾਡੇ ਭਾਈ ਸਾਹਿਬ ਕਹਿ ਰਹੇ ਬੰਦ ਕਰਨਾ ਜੀ ਤੂੰ ਪਏ ਆ ਰਿਹਾ ਤੁਸੀਂ ਮੈਨੂੰ ਸਾਰੇ ਬੰਦੇ ਦਿਖਾ ਦਿਓ ਸਾਰੇ ਮੈਨੂੰ ਪਹਿਲਾਂ ਸਾਰੇ ਲਾਣੇ ਦੇ ਮੈਨੂੰ ਇੱਕ ਬੰਦੇ ਦਾ ਦਿਖਾ ਦਿਓ ਇਕੱਠੀ ਕਰਕੇ ਮੈਂ ਨਹੀਂ ਜਾਂਦਾ ਕਦੇ ਲਿਖੀ ਆਡਰ ਵਿੱਚ ਦੰਦੇ ਘਣਾ ਨਹੀਂ ਹੈ ਜੀ ਜੇ ਮੈਂ ਕੋੜ ਜਾਵੇ ਤੇ ਕੋੜੀ ਮੁੱਕ ਰਹਿਣਾ ਜੀ ਤੇ ਬੰਦ ਨਹੀਂ ਕੀਤਾ ਜੀ ਕੋਈ ਕੰਮ ਕਰਦਾ ਕੋਈ ਦੱਸ ਸਭ ਜਵਾਬ ਦੇ ਨਾ ਮੈਨੂੰ ਉਹ ਜਾਂ ਪੁਲਿਸ ਵੀ ਜਰੂਰ ਕਢਾਉਂਦੀ ਆ ਮੈਂ ਨਹੀਂ ਤਾਂ ਉਹ ਮਰੇ ਹੋਏ ਆ ਆਤਮੇ ਮਰ ਗਈ ਹੁਣ ਕੀ ਕਰੀ ਜਾਣਾ ਪੰਜਾਬ ਉਹ ਆਤਮੇ ਮਾਰ ਗਈ ਆਪਣੀ ਹੁਣ ਕੀ ਕਰੀ ਜਾਣਾ ਕਰੋ ਤਿਆਰ ਹੋਵੇ ਜਣਾ ਗੁਰੂ ਘਰ ਜਾਣਾ ਆਂਦਾ ਆਪੇ ਕੰਮ ਕਰਨੇ ਆ ਜਾਨ ਜਾਨ ਬਲਾ ਜੰਦਾ ਮੇਰੇ ਘਰੋਂ ਬਾਹਰ ਹੀ ਆਉਂਦੇ ਨਾ ਨਿਆਂ ਆਇਆ ਅੱਜ ਦੇਖੋ ਸਾਡਾ ਦਿਲ ਥੋੜੀ ਕਰਦਾ ਜਿਵੇਂ ਮੈਂ ਲੱਗਿਆ ਤੁਸੀਂ ਆਇਆ ਤੁਸੀਂ ਦੋਖੀਆ ਦਾਣਾ ਫਿਰ ਉੱਤੇ ਭਾਈ ਸਾਹਬ ਕਹਿੰਦੇ ਮੈਨੂੰ ਲਿਖਤੀ ਆਰਡਰ ਦੇ ਦਿਓ ਲਿਖਤੀ ਆਰਡਰ ਨਹੀਂ ਗਾਇ ਹੈ ਨਹੀਂ ਨਿਆਂ ਹੀ ਕਿਉਂ ਬੰਦ ਕੀਤਾ ਮੈਂ ਮੰਜੋ ਹਾਈ ਕੋਰਟ ਜਾਊਂਗਾ ਮੈਂ ਮੰਜੋ ਹਾਈ ਕੋਰਟ ਜਾ ਕੇ ਪੁੱਛੂਗਾ ਵੀ ਮੈਨੂੰ ਬੰਦ ਕਿਉਂ ਕਰਦੇ ਹੋ ਜੀ ਮੇਰੇ ਮੇਰੀ ਕੋਈ ਨਹੀਂ ਬਾਅਦਸ ਕਰਨ ਨਾਲ 7 ਮਹੀਨੇ ਪਹਿਲਾਂ ਵੀ ਬੰਦ ਕੀਤਾ ਆ ਆਲੋ ਜੀ ਮੱਲਾ ਇੰਨਾ ਪਰੇਸ਼ਾਨ ਆ ਸਾਡੇ ਕੋਲ ਵੀ ਕੋਈ ਨਹੀਂ ਸੁਣੀ ਬੰਦ ਕੀਤੀ ਰਿਹਾ। ਲੈ ਨਿਆ ਨਿਆ ਇੰਨਾ ਤੰਗ ਕਰੀ ਜਾਉਂਗਾ ਮੈਨੂੰ ਆ ਰੋਟੀ ਪਾਣੀ ਕਿੱਥੋਂ ਪਾਉਂਗਾ ਮੈਂ। ਬੱਸ ਰੁਕਵਾ ਚਲੋ। ਨਹੀਂ ਆਪ ਮੈਨੂੰ ਲਿਫਟ ਆਰਡਰ ਦਿਓ ਵੀ ਨਹੀਂ। ਮੈਨੂੰ ਲਿਫਟ ਆਰਡਰ ਦਿਓ ਕਰਾ ਦਿਓ। ਲਿਫਟ ਆਰਡਰ ਦਿਓ ਮੈਨੂੰ। ਨਹੀਂ ਮੈਂ ਖੜੇ ਨਹੀਂ ਹੋਣਾ ਮੈਂ। ਲਿਫਟ ਆਰਡਰ ਦਿਓ ਮੈਂ। ਘਰੇ ਬੰਦ ਕਰ ਦੇ ਲਿਫਟ ਆਰਡਰ ਦਿਓ ਬਾਹਰ ਦੇ ਆ ਲਿਫਟ ਆਰਡਰ ਦਿਓ। ਨਹੀਂ ਮਾ ਦਿਓ ਹਾਈਕ ਉਹ ਅੰਤਮਾਨ ਸਰਕਾਰ ਮਰਦਾਬਾਦ ਉਹ ਅੰਤਮਾਨ ਸਰਕਾਰ ਮਰਦਾਬਾਦ ਹਾਏ ਹਾਏ ਕੋਵਤਮਾਨ ਹਾਏ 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 ਕੋਵਤਮਾਨ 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 ਹਾਏ ਹਾਏ ਉਹਤਮਾਨ ਸਰਕਾਰ ਹਾਏ ਹਾਏ ਉਹਤਮਾਨ ਸਰਕਾਰ ਹਾਏ ਹਾਏ ਕੋਵਤਮਾਨ ਸਰਕਾਰ ਹਾਏ ਹਾਏ ਪਵਨ ਤਮਨ ਸਰਕਾਰ ਹਾਏ ਹਾਏ ਪਵਨ ਤਮਨ ਸਰਕਾਰ ਮੁਰਦਾਵਾਲ ਪਵਨ ਤਮਨ ਸਰਕਾਰ ਮੁਰਦਾਵਾਲ ਹਾਏ ਹਾਏ ਪਵਨ ਤਮਨ ਸਰਕਾਰ ਹਾਏ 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 ਹਾਏ